ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਚੜ੍ਹਦਾ ਤੇ ਲਹਿੰਦਾ ਪੰਜਾਬ, ਵਿਛੜੀਆਂ ਰੂਹਾਂ, ਇੱਕੋ ਜਿਹੇ ਲੋਕ, ਇੱਕੋ ਜਿਹੀ ਬੋਲੀ, ਉਹੀ ਖਾਣ ਪੀਣ, ਉਹੀ ਰਹਿਣ ਸਹਿਣ। ਅਕਸਰ ਅਸੀਂ ਜਜ਼ਬਾਤਾਂ ਦੇ ਵੇਗ ਦੇ ਵਿੱਚ ਵਹਿ ਜਾਂਦੇ ਹਾਂ ਅਤੇ ਪਾਕਿਸਤਾਨ ਨਾਲ ਚੰਗੇ ਰਿਸ਼ਤੇ ਕਿਵੇਂ ਹੋ ਸਕਦੇ ਨੇ, ਇਸ ਤੇ ਵਿਚਾਰਾਂ ਵੀ ਕਰਦੇ। ਪਿਛਲੇ ਕੁਝ ਸਮੇਂ ਤੋਂ ਇੱਕ ਹੋਰ ਜਿਹੜਾ ਮਸਲਾ ਹੈ, ਉਹ ਵੀ ਲਗਾਤਾਰ, ਮਸਲਾ ਕਹਿ ਲਈਏ ਜਾਂ ਮੰਗ ਕਹਿ ਲਈਏ, ਕਿ ਇੱਕ ਹੋਰ ਮੰਗ ਵੀ ਲਗਾਤਾਰ ਚੱਕੀ ਜਾ ਰਹੀ ਹੈ। ਉਹ ਇਹ ਹੈ ਕਿ ਵਾਹਗਾ ਬਾਰਡਰ ਖੋਲ੍ਹਣ ਦੀ, ਉਸ ਦੇ ਥਰੂ ਵਪਾਰ ਕਰਨ ਦੀ। ਕਿਸਾਨੀ ਅੰਦੋਲਨ ਦੇ ਦੌਰਾਨ ਵੀ ਜਥੇਬੰਦੀਆਂ ਨੇ ਇਸ ਮੰਗ ਦੀ ਵਕਾਲਤ ਕੀਤੀ ਸੀ। ਉਸ ਤੋਂ ਬਾਅਦ ਵੀ, ਹੁਣ ਵੀ ਹਰ ਵਾਰ ਕਿਸਾਨੀ ਜਥੇਬੰਦੀਆਂ ਦੇ ਆਗੂ ਜਦੋਂ ਗੱਲ ਕਰਦੇ ਨੇ, ਉਹ ਵਾਹਗਾ ਬਾਰਡਰ ਖੋਲ੍ਹਣ ਦੀ, ਇਸ ਤੋਂ ਵਪਾਰ ਕਰਨ ਦੀ, ਵਪਾਰ ਨੂੰ ਖੁੱਲ੍ਹ ਮਿਲਣ ਦੀ ਜਾਂ ਖੁੱਲ੍ਹ ਦਿੱਤੇ ਜਾਣ ਦੀ ਉਹ ਵਾਰ-ਵਾਰ ਗੱਲ ਕਰਦੇ। ਵਾਹਗਾ ਬਾਰਡਰ ਖੋਲ੍ਹ ਦਿੱਤਾ ਜਾਏ, ਵਪਾਰ ਦੀ ਛੁੱਟ ਹੋਵੇ, ਤਾਂ ਇਹ ਕਿਹਾ ਗਿਆ ਕਿ ਜਦੋਂ ਇਹ ਸਭ ਕੁਝ ਹੋ ਜਾਏਗਾ, ਉਹਦੇ ਨਾਲ ਪੰਜਾਬ ਦੀ ਤਰੱਕੀ ਦੇ ਸਾਰੇ ਰਾਹ ਖੁੱਲ੍ਹ ਜਾਣਗੇ, ਅਸੀਂ ਖੁਸ਼ਹਾਲ ਹੋ ਜਾਵਾਂਗੇ। ਇਹ ਬਾਰ-ਬਾਰ ਤਰਕ ਦਿੱਤੇ ਜਾਂਦੇ ਨੇ ਕਿ ਅਸੀਂ ਵਾਹਗਾ ਬਾਰਡਰ ਖੋਲ੍ਹਣ ਦੇ ਲਈ ਇਸ ਲਈ ਜ਼ਿੱਦ ਕਰ ਰਹੇ ਹਾਂ, ਇਸ ਲਈ ਇਹ ਮੰਗ ਉਠਾ ਰਹੇ ਹਾਂ ਕਿ ਵਾਹਗਾ ਬਾਰਡਰ ਪੰਜਾਬ ਦੀ ਤਰੱਕੀ ਦੇ ਨਾਲ ਜੁੜਿਆ ਹੋਇਆ ਹੈ, ਪੰਜਾਬ ਦੀ ਖੁਸ਼ਹਾਲੀ ਦੇ ਨਾਲ ਜੁੜਿਆ ਹੋਇਆ ਹੈ। ਲੇਕਿਨ ਹੁਣ ਇਹ ਮੰਗ ਜਿਹੜੀ ਹੈ, ਉਹ ਸਿਆਸੀ ਰੰਗਤ ਦੇ ਵਿੱਚ ਵੀ ਰੰਗੀ ਜਾਣ ਲੱਗੀ। ਜਾਣ ਬੁੱਝ ਕੇ ਪੰਜਾਬ ਦੀ ਤਰੱਕੀ ਰੋਕਣ ਦੇ ਲਈ ਭਾਰਤ ਸਰਕਾਰ ਨੇ ਵਾਹਗਾ ਬਾਰਡਰ ਤੋਂ ਜਿਹੜਾ ਵਪਾਰ ਹੈ ਰੋਕਿਆ ਹੋਇਆ ਹੈ, ਲੇਕਿਨ ਗੁਜਰਾਤ ਤੇ ਬੰਬਈ ਤੋਂ ਇਹ ਵਪਾਰ ਜਾਰੀ ਹੈ, ਇਹ ਦਲੀਲ ਵੀ ਕਈ ਵਾਰ ਦਿੱਤੀ ਗਈ ਹੈ। ਹੁਣ ਬਾਰਡਰ ਖੋਲ੍ਹਣ ਦੇ ਲਈ ਮੋਰਚੇ ਅਤੇ ਮਾਰਚ ਕੱਢਣ ਦੀਆਂ ਗੱਲਾਂ ਵੀ ਜਿਹੜੀਆਂ ਨੇ ਹੋਣ ਲੱਗ ਪਈਆਂ। ਸਵਾਲ ਵੱਡਾ ਹੈ ਤੇ ਬੜਾ ਅਹਿਮ ਵੀ ਹੈ ਔਰ ਇਸ ਦੇ ਲਈ ਜਿਹੜਾ ਜਵਾਬ ਹੈ ਉਹ ਮੰਗਣਾ ਵੀ ਵਾਜਿਬ ਹੈ, ਜ਼ਰੂਰੀ ਹੈ। ਸਵਾਲ ਜਵਾਬ ਤੋਂ ਪਹਿਲਾਂ ਆਪਾਂ ਕੱਲ੍ਹ ਜੋ ਸਿਮਰਨਜੀਤ ਸਿੰਘ ਮਾਨ ਵੱਲੋਂ ਕਿਹਾ ਗਿਆ ਅਤੇ ਕੀਤਾ ਗਿਆ ਉਹ ਸਮਝਦੇ ਹਾਂ ਤੇ ਉਸ ਤੋਂ ਬਾਅਦ ਫਿਰ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਿਮਰਨਜੀਤ ਸਿੰਘ ਮਾਨ ਵੱਲੋਂ ਇੱਕ ਮਾਰਚ ਕੱਢਿਆ ਗਿਆ ਵਾਹਗਾ ਬਾਰਡਰ ਨੂੰ ਖੋਲ੍ਹਣ ਦੇ ਲਈ ਲੈ ਕੇ। ਉਹਨਾਂ ਨੇ ਕਿਹਾ ਕਿ ਸਮਾਂ ਆ ਗਿਆ ਹੈ ਨਫ਼ਰਤ ਦੀ ਸਿਆਸਤ ਨੂੰ ਰੱਦ ਕਰਨ ਦਾ ਅਤੇ ਤਰੱਕੀ, ਸ਼ਾਂਤੀ ਅਤੇ ਕਾਨੂੰਨੀ ਜ਼ਿੰਮੇਵਾਰੀ ਨੂੰ ਚੁਣਨ ਦਾ। ਭਾਰਤ ਪਾਕਿਸਤਾਨ ਵਪਾਰ ਦਾ ਵਾਹਗੇ ਰੂਟ ਦਾ ਰਸਤਾ ਖੋਲ੍ਹਣ ਦਾ ਨਾ ਸਿਰਫ ਉਸ ਕਹਿੰਦੇ ਇਹਦੀ ਆਰਥਿਕ ਜ਼ਰੂਰਤ ਹੈ, ਬਲਕਿ ਇਤਿਹਾਸਿਕ, ਅਧਿਆਤਮਕ ਅਤੇ ਕਾਨੂੰਨੀ ਜ਼ਰੂਰਤ ਹੈ।
ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਆਪਣੇ ਸਮਰਥਕਾਂ ਦੇ ਨਾਲ ਕੱਲ੍ਹ ਜਦੋਂ ਵਿਰੋਧ ਮਾਰਚ ਕੱਢ ਰਹੇ ਸੀ ਤਾਂ ਉਹਨਾਂ ਵੱਲੋਂ ਸਿਰਾਂ ਤੇ ਕਣਕ ਦੀਆਂ ਬੋਰੀਆਂ ਵੀ ਚੱਕੀਆਂ ਹੋਈਆਂ ਸੀ ਤਾਂ ਕਿ ਸਰਹੱਦ ਪਾਰ ਵਪਾਰ ਦੀ ਮਹੱਤਤਾ ਨੂੰ ਉਜਾਗਰ ਕੀਤਾ ਜਾ ਸਕੇ। ਮਾਨ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨ ਖਾਸ ਕਰ ਅੰਮ੍ਰਿਤਸਰ ਦੇ ਘੱਟ ਕੀਮਤਾਂ ਅਤੇ ਬਾਜ਼ਾਰਾਂ ਦੀ ਕਮੀ ਕਰਕੇ ਪਰੇਸ਼ਾਨ ਹਨ। ਜੇ ਬਾਰਡਰ ਖੁੱਲ੍ਹਦੇ ਨੇ ਤਾਂ ਸਾਡੇ ਕਿਸਾਨ ਕਣਕ, ਚੌਲ, ਸਬਜ਼ੀਆਂ ਤੇ ਫਲ ਚੰਗੇ ਮੁੱਲ ਤੇ ਵੇਚ ਸਕਣਗੇ। ਵਪਾਰੀ ਖਾਸ ਕਰ ਜਿਹੜੇ ਡਰਾਈ ਫਰੂਟ, ਸੀਮੈਂਟ, ਕੱਪੜਾ ਅਤੇ ਸਨਅਤੀ ਵਸਤਾਂ ਦੇ ਨਾਲ ਸੰਬੰਧਿਤ ਹਨ, ਉਹਨਾਂ ਨੂੰ ਖੋਈਆਂ ਹੋਈਆਂ ਮੰਡੀਆਂ ਦੁਬਾਰਾ ਮਿਲ ਜਾਣਗੀਆਂ ਅਤੇ ਹੋਟਲਾਂ, ਟਰਾਂਸਪੋਰਟ, ਵੇਅਰ ਹਾਊਸ, ਗੋਦਾਮਾਂ ਨੂੰ ਅਤੇ ਟੂਰਿਜ਼ਮ ਵਿੱਚ ਹਜ਼ਾਰਾਂ ਨੌਕਰੀਆਂ ਜਿਹੜੀਆਂ ਨੇ ਉਹ ਨਵੀਆਂ ਪੈਦਾ ਹੋ ਜਾਣਗੀਆਂ। ਉਹ ਕਹਿੰਦੇ ਕਿ ਵਾਹਗਾ ਦੇ ਰਸਤੇ ਵਪਾਰ ਕਰਨ ਨਾਲ ਭਾਰਤ ਦੀ ਜੀਡੀਪੀ ਨੂੰ ਵੀ ਇੱਕ ਫੀਸਦੀ ਦੇ ਨਾਲ ਜਿਹੜਾ ਹੈ ਉਸ ਦੇ ਵਿੱਚ ਵਾਧਾ ਹੋ ਸਕਦਾ ਹੈ ਅਤੇ ਭਾਰਤ ਦੀ ਜ਼ਿੰਮੇਵਾਰ ਗਲੋਬਲ ਪਲੇਅਰ ਵਜੋਂ ਜਿਹੜੀ ਭੂਮਿਕਾ ਹੈ ਉਸ ਦੇ ਵਿੱਚ ਵੀ ਸੁਧਾਰ ਆ ਸਕਦਾ ਹੈ, ਵੱਡਾ ਸੁਧਾਰ ਆ ਸਕਦਾ ਹੈ। ਸੁਰੱਖਿਆ ਖਦਸ਼ੇ ਬਾਰੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਨੇ ਕਿ ਵਪਾਰ ਰੋਕਣ ਨਾਲ ਸੁਰੱਖਿਆ ਨਹੀਂ ਵੱਧਦੀ ਬਲਕਿ ਨਫ਼ਰਤ ਵੱਧਦੀ ਹੈ। W T O World Trade Organization ਵਪਾਰਕ ਰੋਕਾਂ ਨੂੰ ਸੁਰੱਖਿਆ ਦੇ ਮੱਦੇਨਜ਼ਰ ਇਜਾਜ਼ਤ ਦਿੰਦਾ ਹੈ, ਪਰ ਇਹਤਿਆਤ ਨਾਲ ਅਤੇ ਨਿਯਮਾਂ ਦੇ ਅੰਦਰ ਅੰਦਰ ਜਿਹੜਾ ਹੈ ਕੀਤਾ ਜਾਣਾ ਚਾਹੀਦਾ ਹੈ, ਇਹ ਉਹਨਾਂ ਨੂੰ ਉਹਨਾਂ ਨੇ ਕਿਹਾ। ਉਹ ਕਹਿੰਦੇ ਕਿ ਇਤਿਹਾਸ ਦਰਸਾਉਂਦਾ ਹੈ ਕਿ ਜੇ ਆਰਥਿਕ ਨੇੜਤਾ ਹੋਵੇ ਤਾਂ ਝਗੜੇ ਦੇ ਅੰਦੇਸ਼ੇ ਘਟਦੇ ਹਨ। ਉਹਨਾਂ ਨੇ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਪਾਕਿਸਤਾਨ ਨੂੰ ਖਲਨਾਇਕ ਵਜੋਂ ਪੇਸ਼ ਕਰਨ ਦੇ ਸਿਆਸੀ ਵਰਤਾਂਤ ਦੀ ਵੀ ਨਿਖੇਧੀ ਕੀਤੀ। ਸਿੱਖਾਂ ਅਤੇ ਘੱਟ ਗਿਣਤੀਆਂ ਦਾ ਨਜ਼ਰੀਆ ਜਿਹੜਾ ਹੈ ਉਹ ਏਕੇ ਤੇ ਵਪਾਰ ਦਾ ਹਾਮੀ ਹੈ, ਵੰਡ ਦਾ ਨਹੀਂ। ਪੰਜਾਬੀ ਸੱਭਿਆਚਾਰ, ਸਿੱਖੀ ਸਿਧਾਂਤ ਤੇ ਸਾਂਝੀ ਜਿਹੜੀ ਵਿਰਾਸਤ ਹੈ ਉਹ ਹਮੇਸ਼ਾ ਹੀ ਸਰਹੱਦਾਂ ਟੱਪਦੀ ਆਈ ਹੈ। ਵਾਹਗਾ ਖੋਲ੍ਹਣ ਦੇ ਨਾਲ ਰੂਹਾਨੀ ਅਤੇ ਸਮਾਜਿਕ ਸਾਂਝਾਂ ਵਧਣਗੀਆਂ, ਇਹ ਵੀ ਉਹਨਾਂ ਵੱਲੋਂ ਬਿਆਨ ਦਿੱਤੇ ਗਏ। ਹੁਣ ਲਗਭਗ ਸਾਰੇ ਬੁੱਧੀਜੀਵੀ, ਕਿਸਾਨ ਜਥੇਬੰਦੀਆਂ ਤੇ ਹੁਣ ਸਿਮਰਨਜੀਤ ਸਿੰਘ ਮਾਨ ਲਗਭਗ ਇਹ ਇੱਕੋ ਜਿਹੀਆਂ ਹੀ ਗੱਲਾਂ ਕਰਦੇ ਨੇ, ਪਰ ਇਹ ਭੁੱਲ ਜਾਂਦੇ ਨੇ ਕਿ ਜਿਹੜਾ ਵਪਾਰ ਹੈ ਉਹ ਧੱਕੇ ਨਾਲ ਨਹੀਂ ਕੀਤਾ ਜਾ ਸਕਦਾ। ਵਪਾਰ ਕਰਨ ਦੇ ਲਈ ਦੋ ਧਿਰਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਸਹਿਮਤੀ ਜ਼ਰੂਰੀ ਹੈ। ਦੋਵੇਂ ਧਿਰਾਂ ਦੀ ਲੋੜ ਹੋਣੀ ਚਾਹੀਦੀ ਹੈ, ਇੱਛਾ ਹੋਣੀ ਚਾਹੀਦੀ ਹੈ, ਸਹਿਮਤੀ ਹੋਣੀ ਚਾਹੀਦੀ ਹੈ, ਫੇਰ ਹੀ ਵਪਾਰ ਹੋ ਸਕਦਾ ਹੈ। ਪਿਛਲੇ ਕਈ ਸਾਲਾਂ ਤੋਂ ਤੁਸੀਂ ਪਾਕਿਸਤਾਨ ਦੀ ਚਾਹੇ ਉਹ ਸਰਕਾਰ ਹੋਵੇ, ਚਾਹੇ ਉਹਨਾਂ ਦੇ ਵਪਾਰੀ ਹੋਣ, ਉਹਨਾਂ ਦੀ ਕਿਸੇ ਵੀ ਧਿਰ ਵੱਲੋਂ ਇਹ ਕੋਈ ਇੱਛਾ ਇਸ ਤਰੀਕੇ ਦੀ ਜਤਾਈ ਗਈ ਹੈ ਕਿ ਉਹ ਵਪਾਰ ਪੰਜਾਬ ਦੇ ਨਾਲ ਕਰਨਾ ਚਾਹੁੰਦੇ ਨੇ ਜਾਂ ਭਾਰਤ ਦੇ ਨਾਲ ਕਰਨਾ ਚਾਹੁੰਦੇ ਨੇ, ਜਾਂ ਇਹੋ ਜਿਹੀ ਕੋਈ ਮੰਗ ਕਿ ਵਾਹਗਾ ਬਾਰਡਰ ਖੋਲ੍ਹ ਕੇ ਵਪਾਰ ਨੂੰ ਵਧਾਉਣਾ ਚਾਹੀਦਾ ਹੈ, ਇਹ ਕੀ ਤੁਸੀਂ ਪਾਕਿਸਤਾਨ ਵਾਲੀ ਸਾਈਡ ਤੋਂ ਵੀ ਕਦੇ ਸੁਣੀ ਹੈ? ਚਾਹੇ ਉਹ ਸਰਕਾਰ ਵੱਲੋਂ ਦਿੱਤਾ ਗਿਆ ਹੋਵੇ ਬਿਆਨ ਹੋਵੇ, ਚਾਹੇ ਉਹ ਵਪਾਰ ਵੱਲੋਂ, ਵਪਾਰੀਆਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਦਿੱਤਾ ਗਿਆ ਬਿਆਨ ਹੋਵੇ, ਕਦੇ ਵੀ ਸਾਨੂੰ ਅਜਿਹਾ ਕੁਝ ਸੁਣਨ ਨੂੰ ਨਹੀਂ ਮਿਲਿਆ ਹੈ। ਹੁਣ ਇਹ ਵਪਾਰ ਜਿਹੜਾ ਹੈ ਰੁਕਿਆ ਕਿਉਂ, ਕਿਹਨੇ ਰੋਕਿਆ? ਜਿਵੇਂ ਕਿ ਕਈ ਵਾਰ ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਬੁੱਧੀਜੀਵੀ ਕਹਿੰਦੇ ਨੇ ਕਿ ਜੀ ਗੁਜਰਾਤ ਜਾਂ ਬੰਬੇ ਤੋਂ ਤਾਂ ਤੁਸੀਂ ਵਪਾਰ ਕਰ ਰਹੇ ਹੋ, ਲੇਕਿਨ ਪੰਜਾਬ ਤੋਂ ਤੁਸੀਂ ਵਪਾਰ ਰੋਕਿਆ ਹੋਇਆ ਹੈ, ਵਾਹਗਾ ਤੋਂ ਤੁਸੀਂ ਵਪਾਰ ਰੋਕਿਆ ਹੋਇਆ ਹੈ। ਤਾਂ ਇਹਨਾਂ ਨੂੰ ਸ਼ਾਇਦ ਪੁਰਾਣੇ ਤੱਥ ਕੀ ਨੇ ਉਹਨਾਂ ਬਾਰੇ ਇੰਨੀ ਜਾਣਕਾਰੀ ਸ਼ਾਇਦ ਨਹੀਂ ਹੈ। ਦੋ ਹਜ਼ਾਰ ਉੱਨੀ ਨੂੰ ਜਦੋਂ ਪੁਲਵਾਮਾ ਦਾ ਹਮਲਾ ਹੋਇਆ ਸੀ, ਜਿਹਦੇ ਵਿੱਚ ਸਾਡੇ ਚਾਲੀ ਤੋਂ ਵੱਧ ਫੌਜੀ ਸ਼ਹੀਦ ਹੋਏ ਸੀ, ਉਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਨੂੰ ਜਿਹੜਾ ਮੋਸਟ ਫੇਵਰਡ ਨੇਸ਼ਨ ਦਾ ਦਰਜਾ ਦਿੱਤਾ ਹੋਇਆ ਸੀ ਉਹ ਵਾਪਸ ਲੈ ਲਿਆ ਸੀ ਅਤੇ ਜਿਹੜਾ ਪਾਕਿਸਤਾਨ ਤੋਂ ਆਉਣ ਵਾਲਾ ਸਮਾਨ ਸੀ ਉਹਦੇ ਉੱਪਰ ਦੋ ਸੌ ਫੀਸਦੀ ਟੈਰਿਫ ਜਿਹੜੇ ਨੇ ਉਹ ਲਗਾ ਦਿੱਤੇ ਸੀ, ਤਾਂ ਕਿ ਵਪਾਰ ਓਨਾ ਸੌਖਾ ਨਾ ਰਹਿ ਸਕੇ ਜਿੰਨਾ ਕਿ ਪਹਿਲਾਂ ਹੁੰਦਾ ਸੀ। ਚਾਹੇ ਇਹਨੂੰ ਇਹ ਵੀ ਮੰਨ ਲਿਆ ਜਾਵੇ ਕਿ ਪਾਕਿਸਤਾਨ ਨੂੰ ਸਬਕ ਸਿਖਾਉਣ ਦੇ ਲਈ ਜਾਂ ਥੋੜ੍ਹੀ ਬਹੁਤ ਸਜ਼ਾ ਦੇਣ ਦੇ ਲਈ ਇਹ ਕਦਮ ਚੱਕੇ ਗਏ ਸੀ ਕਿ ਦੋ ਸੌ ਫੀਸਦੀ ਟੈਰਿਫ ਉਹ ਲਗਾ ਦਿੱਤੇ ਗਏ ਸੀ। ਪਾਕਿਸਤਾਨ ਤੋਂ ਕੋਈ ਵੀ ਚੀਜ਼ ਜੇ ਭਾਰਤ ਆਉਂਦੀ ਹੋਵੇ, ਚਾਹੇ ਉਹ ਵਾਹਗਾ ਬਾਰਡਰ ਦੇ ਥਰੂ ਆਉਂਦੀ ਹੋਵੇ, ਚਾਹੇ ਉਹ ਗੁਜਰਾਤ ਦੀਆਂ ਪੋਰਟਸ ਜਾਂ ਬੰਬੇ ਦੀਆਂ ਪੋਰਟਸ ਕਿਤੋਂ ਵੀ ਆਉਂਦੀ ਹੋਵੇ, ਉਹ ਸਾਰਿਆਂ ਤੇ ਸਮਾਨ ਟੈਰਿਫ ਜਿਹੜੇ ਨੇ ਦੋ ਸੌ ਫੀਸਦੀ ਦੇ ਉਹ ਲਗਾ ਦਿੱਤੇ ਸੀ। ਉਸ ਤੋਂ ਬਾਅਦ ਅਗਸਤ ਦੋ ਹਜ਼ਾਰ ਉੱਨੀ ਨੂੰ ਪਾਕਿਸਤਾਨ ਵੱਲੋਂ ਵੀ ਇੱਕ ਅਜਿਹਾ ਕਦਮ ਚੱਕਿਆ ਗਿਆ ਸੀ, ਜਦੋਂ ਭਾਰਤ ਵੱਲੋਂ ਜੰਮੂ ਐਂਡ ਕਸ਼ਮੀਰ ਦੀ ਤਿੰਨ ਸੌ ਸੱਤਰ ਧਾਰਾ ਨੂੰ ਹਟਾਏ ਜਾਣ ਦਾ ਵਿਰੋਧ ਕੀਤਾ ਗਿਆ ਸੀ। ਉਸ ਵਿਰੋਧ ਵਜੋਂ ਪਾਕਿਸਤਾਨ ਨੇ ਭਾਰਤ ਨਾਲ ਸਾਰੇ ਡਿਪਲੋਮੈਟਿਕ ਨਾਤੇ ਜਿਹੜੇ ਨੇ, ਸੰਬੰਧ ਨੇ, ਉਹ ਤੋੜ ਲਏ ਸੀ ਅਤੇ ਜਿੰਨਾ ਵੀ ਸਿੱਧਾ ਵਪਾਰ ਹੋ ਰਿਹਾ ਹੈ ਭਾਰਤ ਨਾਲ, ਉਸ ਦੇ ਉੱਪਰ ਮੁਕੰਮਲ ਬੈਨ ਲਗਾ ਦਿੱਤਾ ਗਿਆ ਸੀ, ਮੁਕੰਮਲ ਰੋਕ ਲਗਾ ਦਿੱਤੀ ਗਈ ਸੀ। ਭਾਰਤ ਨੇ ਤਾਂ ਟੈਰਿਫ ਲਾਏ ਸੀ, ਮਹਿੰਗਾ ਕੀਤਾ ਸੀ, ਲੇਕਿਨ ਪਾਕਿਸਤਾਨ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਮੁਕੰਮਲ ਤੌਰ ਤੇ ਭਾਰਤ ਨਾਲ ਕਿਸੇ ਵੀ ਤਰ੍ਹਾਂ ਦੇ ਵਪਾਰ ਤੇ ਮੁਕੰਮਲ ਰੋਕ ਲਗਾ ਦਿੱਤੀ ਗਈ ਸੀ। ਸੋ ਜਿਹੜੇ ਇਹ ਕਹਿੰਦੇ ਨੇ ਕਿ ਸਿਰਫ ਵਾਹਗੇ ਤੋਂ ਤੁਸੀਂ ਵਪਾਰ ਬੰਦ ਕੀਤਾ ਹੋਇਆ ਹੈ, ਤੁਸੀਂ ਗੁਜਰਾਤ ਜਾਂ ਬੰਬੇ ਥਰੂ ਕਰ ਰਹੇ ਹੋ, ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਜਿਹੜਾ ਆਫੀਸ਼ੀਅਲ ਤੌਰ ਤੇ, ਅਧਿਕਾਰਿਤ ਤੌਰ ਤੇ ਭਾਰਤ ਪਾਕਿਸਤਾਨ ਦੇ ਵਿੱਚ ਜਿੰਨਾ ਵੀ ਵਪਾਰ ਹੈ ਉਹ ਕੰਪਲੀਟਲੀ ਬੰਦ ਹੈ, ਮੁਕੰਮਲ ਤੌਰ ਤੇ ਬੰਦ ਕੀਤਾ ਹੋਇਆ ਹੈ। ਇਹ ਨਹੀਂ ਕਿ ਵਪਾਰ ਹੋ ਨਹੀਂ ਰਿਹਾ, ਜਿੰਨੀਆਂ ਚੀਜ਼ਾਂ ਦੀ ਕਿਸੇ ਨੂੰ ਲੋੜ ਹੈ, ਖਾਸ ਕਰ ਜੋ ਪਾਕਿਸਤਾਨ ਭਾਰਤੀ ਚੀਜ਼ਾਂ ਦੀ ਜਿਹੜੀ ਲੋੜ ਹੈ ਉਹ ਮੰਗਾ ਰਿਹਾ ਹੈ, ਲੇਕਿਨ ਉਹ ਸਿੱਧੇ ਤੌਰ ਤੇ ਵਪਾਰ ਨਹੀਂ ਹੋ ਰਿਹਾ। ਉਹ ਵਪਾਰ ਦੁਬਈ, ਸਿੰਗਾਪੁਰ ਜਾਂ ਸ਼੍ਰੀਲੰਕਾ ਦੇ ਰਸਤੇ ਹੁੰਦਾ ਹੈ। ਉੱਥੋਂ ਚੀਜ਼ਾਂ ਇੱਧਰ ਉੱਧਰੋਂ ਮੰਗਾਈਆਂ ਜਾਂਦੀਆਂ ਨੇ, ਉਹ ਵੀਹ ਤੋਂ ਪੰਦਰਾਂ ਤੋਂ ਵੀਹ ਫੀਸਦੀ ਮਹਿੰਗੀਆਂ ਪੈਂਦੀਆਂ ਨੇ ਕਿਉਂਕਿ ਟਰਾਂਸਪੋਰਟ ਕਾਸਟ ਉਹਦੇ ਵਿੱਚ ਜੁੜ ਜਾਂਦੀ ਹੈ, ਲੇਕਿਨ ਉਹ ਉਹਦੀ ਗਿਣਤੀ ਵੀ ਐਡੀ ਵੱਡੀ ਨਹੀਂ ਹੈ, ਲੇਕਿਨ ਵਪਾਰ ਜਿਹੜਾ ਹੋ ਰਿਹਾ ਹੈ ਉਹ ਅਸਿੱਧੇ ਤੌਰ ਤੇ ਹੋ ਰਿਹਾ ਹੈ, ਦੁਬਈ, ਸ਼੍ਰੀਲੰਕਾ ਤੇ ਸਿੰਗਾਪੁਰ ਦੇ ਰਸਤੇ ਹੁੰਦਾ। ਹੁਣ ਜੋ ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਵਪਾਰ ਖੁੱਲ੍ਹਾ ਹੁੰਦਾ ਸੀ ਉਦੋਂ ਵਪਾਰ ਕਿਸ ਚੀਜ਼ ਦਾ ਹੁੰਦਾ ਸੀ? ਭਾਰਤ ਪਾਕਿਸਤਾਨ ਨੂੰ ਜਿਹੜਾ ਹੈ ਕਪਾਹ ਵੇਚਦਾ ਸੀ, ਕੈਮੀਕਲ ਵੇਚਦਾ ਸੀ ਤੇ ਦਵਾਈਆਂ, ਇਹ ਤਿੰਨਾਂ ਚੀਜ਼ਾਂ ਜਿਹੜੀਆਂ ਮੋਟੀ ਤੌਰ ਤੇ ਇਹਨਾਂ ਦਾ ਵਪਾਰ ਹੁੰਦਾ ਸੀ। ਅਤੇ ਪਾਕਿਸਤਾਨ ਵੱਲੋਂ ਭਾਰਤ ਨੂੰ ਜੋ ਸਮਾਨ ਭੇਜਿਆ ਜਾਂਦਾ ਸੀ ਉਹਦੇ ਵਿੱਚ ਸੀਮੈਂਟ ਤੇ ਫਲ, ਜ਼ਿਆਦਾਤਰ ਇਹਨਾਂ ਚੀਜ਼ਾਂ ਦੀ ਸਪਲਾਈ ਹੁੰਦੀ ਸੀ। ਮੌਜੂਦਾ ਜੋ ਹਾਲਾਤ ਬਣੇ ਹੋਏ ਨੇ ਇਸ ਦੇ ਵਿੱਚ ਵਪਾਰ ਦੀ ਲੋੜ ਜਿਹੜੀ ਹੈ ਉਹ ਭਾਰਤ ਨਾਲੋਂ ਜ਼ਿਆਦਾ ਪਾਕਿਸਤਾਨ ਨੂੰ ਹੈ, ਕਿਉਂਕਿ ਪਾਕਿਸਤਾਨ ਦੇ ਆਰਥਿਕ ਹਾਲਾਤ ਬਹੁਤ ਮਾੜੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੈ। ਇੱਥੋਂ ਤੱਕ ਕਿ ਕਈ ਵਾਰ ਇਹ ਖਬਰਾਂ ਆਈਆਂ ਨੇ ਕਿ ਆਟੇ ਦੀਆਂ ਕੀਮਤਾਂ ਵੀ ਜਿਹੜੀਆਂ ਨੇ ਉਹ ਅਸਮਾਨਾਂ ਨੂੰ ਛੂਹ ਗਈਆਂ ਨੇ, ਲੋਕਾਂ ਨੂੰ ਖਾਣ ਦੇ ਲਈ ਜ਼ਰੂਰੀ ਵਸਤਾਂ ਨਹੀਂ ਮਿਲ ਰਹੀਆਂ, ਇਹ ਵੀ ਸੁਣਨ ਨੂੰ ਮਿਲਿਆ ਹੈ। ਕਈ ਕਈ ਮਹੀਨਿਆਂ ਤੋਂ ਉੱਥੇ ਸਰਕਾਰੀ ਜਿਹੜੇ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਲੋਕਾਂ ਨੂੰ ਤਨਖਾਹ ਨਹੀਂ ਮਿਲੀ, ਇਸ ਤਰ੍ਹਾਂ ਦੀਆਂ ਖਬਰਾਂ ਵੀ ਛਣ ਛਣ ਕੇ ਬਾਹਰ ਆਉਂਦੀਆਂ ਨੇ। ਆਰਥਿਕ ਹਾਲਾਤ ਉਹਨਾਂ ਦੇ ਬਹੁਤ ਮਾੜੇ ਨੇ, ਵਪਾਰ ਦੀ ਲੋੜ ਉਹਨਾਂ ਨੂੰ ਹੈ। ਲੇਕਿਨ ਇੱਥੇ ਇੱਕ ਗੱਲ ਹੋਰ ਵੀ ਸਮਝਣ ਦੀ ਲੋੜ ਹੈ ਕਿ ਜਿਨ੍ਹਾਂ ਦੇ ਆਰਥਿਕ ਹਾਲਾਤ ਮਾੜੇ ਨੇ ਉਹ ਵਪਾਰ ਨਹੀਂ ਕਰ ਰਹੇ, ਉਹ ਸਹਾਇਤਾ ਮੰਗਦੇ ਨੇ, ਉਹ ਵਿੱਤੀ ਮਦਦ ਮੰਗ ਰਹੇ ਨੇ, ਉਹ ਏਡ ਮੰਗਦੇ ਨੇ। ਉਹ ਵੱਖ-ਵੱਖ ਦੇਸ਼ਾਂ ਤੋਂ, ਚਾਹੇ ਉਹ ਚੀਨ ਹੋਵੇ, ਸਾਊਦੀ ਅਰਬ ਹੋਵੇ, ਉਹਨਾਂ ਤੋਂ ਜਾਂ I M F ਹੋਵੇ, ਉਹਨਾਂ ਤੋਂ ਕਰਜ਼ੇ ਦੇ ਰੂਪ ਦੇ ਵਿੱਚ ਪੈਸੇ ਮੰਗ ਰਹੇ ਨੇ ਤਾਂ ਕਿ ਉਹ ਆਪਣੇ ਦੇਸ਼ ਦੇ ਹਾਲਾਤ ਬਿਹਤਰ ਕਰ ਸਕਣ। ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਵੀ ਉਹਨਾਂ ਵੱਲੋਂ ਭਾਰਤ ਤੋਂ ਨਾ ਤਾਂ ਸਹਾਇਤਾ ਮੰਗੀ ਗਈ ਹੈ, ਨਾ ਹੀ ਵਪਾਰ ਦੀ ਕੋਈ ਮੰਗ ਕੀਤੀ ਗਈ। ਉਹ ਦੁਖੀ ਨੇ, ਉਹਨਾਂ ਕੋਲ ਜ਼ਰੂਰੀ ਵਸਤਾਂ ਨਹੀਂ ਨੇ, ਫੇਰ ਵੀ ਉਹਨਾਂ ਦੇ ਵੱਲੋਂ ਕਦੇ ਵੀ ਭਾਰਤ ਨਾਲ ਵਪਾਰ ਖੋਲ੍ਹਣ ਦੀ ਮੰਗ ਨਹੀਂ ਕੀਤੀ। ਜੇ ਤੁਸੀਂ ਬਹੁਤ ਪਿੱਛੇ ਨਹੀਂ ਜਾਣਾ ਤਾਂ ਕੱਲ੍ਹ ਹੀ ਜੋ ਉਹਨਾਂ ਦੇ ਆਰਮੀ ਦੇ ਚੀਫ ਨੇ ਆਸਿਮ ਮੁਨੀਰ, ਉਹਨਾਂ ਵੱਲੋਂ ਜੋ ਦਿੱਤੇ ਗਏ ਬਿਆਨ ਨੇ ਜਾਂ ਉਹਨਾਂ ਵੱਲੋਂ ਜੋ ਭਾਸ਼ਣ ਦਿੱਤਾ ਗਿਆ, ਉਸ ਦੀ ਜੇ ਤੁਸੀਂ ਬਣਤਰ ਸੁਣਦੇ ਹੋ, ਉਹਦੇ ਵਿੱਚ ਜੋ ਕੁਝ ਵੀ ਕਿਹਾ ਗਿਆ ਉਸ ਦੇ ਵਿੱਚ ਵੀ ਕੋਈ ਸਬੰਧਾਂ ਨੂੰ ਸੁਧਾਰਨ ਦੀ, ਚੰਗੇ ਸਬੰਧ ਬਣਾਉਣ ਦੀ ਜਾਂ ਵਪਾਰ ਕਰਨ ਦੀ ਕੋਈ ਗੱਲ ਨਹੀਂ ਕੀਤੀ ਗਈ। ਸਗੋਂ ਉਹੀ ਪੁਰਾਣਾ ਰਾਗ ਅਲਾਪਿਆ ਗਿਆ ਕਿ ਕਸ਼ਮੀਰ ਸਾਡੀ ਜਗਲਰ ਵੇਨ ਹੈ, ਅਸੀਂ ਜਿਹੜਾ ਹੈ ਕਸ਼ਮੀਰ ਲੈ ਕੇ ਰਹਾਂਗੇ। ਜੋ ਵੀ ਹੋਰ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਨੇ, ਟੂ ਨੇਸ਼ਨ ਥਿਊਰੀ ਹੈ, ਹਿੰਦੂ ਮੁਸਲਮ, ਸਭ ਕੁਝ ਉਹਨਾਂ ਵੱਲੋਂ ਉਸੇ ਤਰੀਕੇ ਦੇ ਨਾਲ ਬਿਆਨ ਦਿੱਤੇ ਗਏ ਜੋ ਰਿਸ਼ਤਿਆਂ ਨੂੰ ਖਰਾਬ ਕਰਨ ਵਾਲੇ ਜ਼ਰੂਰ ਨੇ, ਸੁਧਾਰਨ ਵਾਲੇ ਨਹੀਂ, ਖਾਸ ਕਰ ਵਪਾਰ ਨੂੰ ਵਧਾਉਣ ਵਾਲੇ ਤਾਂ ਬਿਲਕੁਲ ਹੀ ਨਹੀਂ ਹਨ। ਫੇਰ ਅਸੀਂ ਉਹਨਾਂ ਦੇ ਨਾਲ ਵਪਾਰ ਦੀ ਉਮੀਦ ਜਿਹੜੀ ਹੈ ਉਹ ਕਿਵੇਂ ਕਰ ਸਕਦੇ ਹਾਂ? ਫੇਰ ਅਸੀਂ ਇਸ ਤਰ੍ਹਾਂ ਦੀਆਂ ਮੰਗਾਂ ਕਿਉਂ ਚੱਕ ਰਹੇ ਹਾਂ ਕਿ ਵਪਾਰ ਖੋਲ੍ਹਿਆ ਜਾਵੇ? ਇਸ ਤੋਂ ਇਹ ਲੱਗਦਾ ਹੈ ਜੇ ਭਾਰਤ ਦੇ ਅੰਦਰੋਂ ਜਾਂ ਪੰਜਾਬ ਦੇ ਅੰਦਰੋਂ ਜਥੇਬੰਦੀਆਂ ਜਾਂ ਸਿਆਸੀ ਪਾਰਟੀਆਂ ਇਸ ਤਰ੍ਹਾਂ ਦੀ ਮੰਗ ਚੱਕ ਰਹੀਆਂ ਨੇ ਕਿ ਵਾਹਗਾ ਬਾਰਡਰ ਖੋਲ੍ਹਿਆ ਜਾਵੇ, ਵਪਾਰ ਖੋਲ੍ਹਿਆ ਜਾਵੇ, ਤਾਂ ਉਸ ਤੋਂ ਇਹ ਪ੍ਰਤੀਤ ਹੁੰਦਾ ਹੈ, ਇਹ ਮੈਸੇਜ ਜਾਂਦਾ ਹੈ ਕਿ ਵਪਾਰ ਸ਼ਾਇਦ ਭਾਰਤ ਸਰਕਾਰ ਵੱਲੋਂ ਬੰਦ ਕੀਤਾ ਗਿਆ ਹੈ। ਪਾਕਿਸਤਾਨ ਤਾਂ ਵਪਾਰ ਕਰਨਾ ਚਾਹੁੰਦਾ ਹੈ, ਲੇਕਿਨ ਭਾਰਤ ਸਰਕਾਰ ਵਪਾਰ ਨਹੀਂ ਕਰਨਾ ਚਾਹੁੰਦੀ। ਰੋਕ ਜਿਹੜੀ ਲਾਈ ਗਈ ਹੈ ਉਹ ਭਾਰਤ ਸਰਕਾਰ ਵੱਲੋਂ ਲਾਈ ਗਈ ਹੈ, ਜਦਕਿ ਅਸਲ ਦੇ ਵਿੱਚ ਹਾਲਾਤ ਇਸ ਤੋਂ ਬਿਲਕੁਲ ਉਲਟੇ ਨੇ। ਵਪਾਰ ਬੰਦ ਕਰਨ ਦਾ ਜਿਹੜਾ ਨਿਰਣਾ ਹੈ ਉਹ ਪਾਕਿਸਤਾਨ ਸਰਕਾਰ ਨੇ ਕੀਤਾ ਹੋਇਆ ਹੈ, ਭਾਰਤ ਸਰਕਾਰ ਨੇ ਨਹੀਂ। ਤੇ ਜੇ ਤੁਸੀਂ ਧਰਨਾ ਪ੍ਰਦਰਸ਼ਨ ਕਰਨਾ ਹੈ, ਮੰਗਾਂ ਚੱਕਣੀਆਂ ਨੇ, ਤਾਂ ਕਮ ਸੇ ਕਮ ਉਹ ਇਸ ਤਰੀਕੇ ਨਾਲ ਚੱਕੋ ਤਾਂ ਕਿ ਇਹ ਲੱਗੇ ਕਿ ਤੁਸੀਂ ਮੰਗ ਪਾਕਿਸਤਾਨ ਸਰਕਾਰ ਤੋਂ ਕਰ ਰਹੇ ਹੋ, ਤੁਸੀਂ ਪਾਕਿਸਤਾਨ ਸਰਕਾਰ ਨੂੰ ਕਹਿ ਰਹੇ ਹੋ ਕਿ ਜਿਹੜਾ ਤੁਸੀਂ ਵਪਾਰ ਰੋਕਿਆ ਹੈ ਉਸ ਨੂੰ ਚਾਲੂ ਕਰੋ। ਇਹ ਨਹੀਂ ਹੋਣਾ ਚਾਹੀਦਾ ਕਿ ਤੁਹਾਡੀ ਮੰਗ ਇਹ ਲੱਗੇ ਕਿ ਭਾਰਤ ਸਰਕਾਰ ਤੋਂ ਕਰ ਰਹੇ ਹੋ ਕਿ ਭਾਰਤ ਸਰਕਾਰ ਨੇ ਰੋਕਿਆ ਹੋਇਆ ਹੈ। ਸੋ ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ ਮਾਰਚ ਕੱਢਣ ਤੋਂ, ਅੰਦੋਲਨ ਸ਼ੁਰੂ ਕਰਨ ਤੋਂ ਪਹਿਲਾਂ ਕਿ ਅਸਲੀ ਹਾਲਾਤ ਕੀ ਨੇ ਤੇ ਉਹਨਾਂ ਦਾ ਮੈਸੇਜ ਜਿਹੜਾ ਹੈ ਉਹ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਕਿਸ ਤਰੀਕੇ ਨਾਲ ਜਾਏਗਾ। ਹੁਣ ਜੇ ਤੁਸੀਂ ਇੱਕ ਪਾਸੇ ਇਸ ਗੱਲ ਦਾ ਗਿਲਾ ਕਰਦੇ ਹੋ ਕਿ ਜਿਹੜਾ ਨੈਸ਼ਨਲ ਮੀਡੀਆ ਹੈ ਉਹ ਤੁਹਾਨੂੰ ਗਲਤ ਤਰੀਕੇ ਨਾਲ ਪ੍ਰੋਜੈਕਟ ਕਰਦਾ ਹੈ, ਉਹ ਤੁਹਾਨੂੰ ਪਾਕਿਸਤਾਨ ਦੇ ਹਮਾਇਤੀ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਸੀਂ ਅਜਿਹੀਆਂ ਹਰਕਤਾਂ ਕਿਉਂ ਕਰਦੇ ਹੋ ਕਿ ਉਸ ਨੈਸ਼ਨਲ ਮੀਡੀਆ ਨੂੰ ਇਹ ਮੌਕਾ ਦਿੰਦੇ ਹੋ ਕਿ ਤੁਹਾਡੇ ਉੱਪਰ ਸਵਾਲ ਖੜ੍ਹੇ ਕੀਤੇ ਜਾਣ? ਕਿਉਂ ਤੁਸੀਂ ਭਾਰਤ ਸਰਕਾਰ ਨੂੰ ਵਪਾਰ ਬੰਦ ਕਰਨ ਦਾ ਦੋਸ਼ੀ ਠਹਿਰਾ ਰਹੇ ਹੋ, ਜਦਕਿ ਵਪਾਰ ਪਾਕਿਸਤਾਨ ਵੱਲੋਂ ਬੰਦ ਕੀਤਾ ਗਿਆ? ਇੱਕ ਹੋਰ ਇਹਦੇ ਵਿੱਚ ਪਹਿਲੂ ਹੈ, ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਜੀ ਸੈਂਟਰਲ ਏਸ਼ੀਆ ਨਾਲ ਵਪਾਰ ਕਰਨ ਦੇ ਰਾਹ ਖੁੱਲ੍ਹ ਜਾਣਗੇ, ਰਸਤਾ ਜਿਹੜਾ ਹੈ ਪਾਕਿਸਤਾਨ ਦੇ ਵਿੱਚੋਂ ਦੀ ਹੋ ਕੇ ਜਾਂਦਾ ਹੈ, ਜੇ ਵਾਹਗਾ ਬਾਰਡਰ ਖੁੱਲ੍ਹ ਜਾਂਦਾ ਹੈ ਤਾਂ ਪੰਜਾਬ ਦੇ ਥਰੂ ਟ੍ਰੇਡ ਵੱਧ ਜਾਏਗੀ, ਪੰਜਾਬ ਖੁਸ਼ਹਾਲ ਹੋ ਜਾਏਗਾ। ਉੱਥੇ ਇੱਕ ਵਾਕਿਆ ਜਿਹੜਾ ਦਸੰਬਰ ਦੋ ਹਜ਼ਾਰ ਇੱਕੀ ਨੂੰ ਹੋਇਆ ਸੀ, ਉਸ ਨੂੰ ਵੀ ਸਮਝਣ ਦੀ ਲੋੜ ਹੈ। ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਬਹੁਤ ਭਾਰੀ ਵੱਡਾ ਭੁਚਾਲ ਆਇਆ ਸੀ। ਉੱਥੇ ਹਿਊਮੈਨਟੇਰੀਅਨ ਕ੍ਰਾਈਸਿਸ ਖੜ੍ਹਾ ਹੋ ਗਿਆ ਸੀ, ਮਤਲਬ ਜਿਹੜੀ ਮਨੁੱਖਤਾ ਹੈ ਉਹਦੇ ਲਈ ਇੱਕ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ ਸੀ। ਹਾਲਾਤ ਬਹੁਤ ਮਾੜੇ ਸਨ, ਕਾਫੀ ਜ਼ਿਆਦਾ ਤਬਾਹੀ ਹੋਈ ਸੀ। ਉਦੋਂ ਭਾਰਤ ਸਰਕਾਰ ਨੇ ਇਨਸਾਨੀਅਤ ਦੇ ਨਾਤੇ, ਇਨਸਾਨੀਅਤ ਦੇ ਤੌਰ ਤੇ ਜ਼ਰੂਰੀ ਵਸਤਾਂ ਦੇ ਨਾਲ ਨਾਲ ਪੰਜਾਹ ਹਜ਼ਾਰ ਟਨ ਕਣਕ ਜਿਹੜਾ ਹੈ ਉਹ ਪਾਕ ਅਫਗਾਨਿਸਤਾਨ ਨੂੰ ਭੇਜਣ ਦਾ ਨਿਰਣਾ ਲਿਆ ਸੀ ਤੇ ਉਹ ਜਿਹੜੀ ਸਮੱਗਰੀ ਹੈ, ਰਾਹਤ ਸਮੱਗਰੀ ਕਣਕ ਜਿਹੜੀ ਹੈ ਪੰਜਾਹ ਹਜ਼ਾਰ ਟਨ ਤੇ ਬਾਕੀ ਦਵਾਈਆਂ ਹੋਰ ਚੀਜ਼ਾਂ, ਉਹ ਟਰੱਕਾਂ ਦੇ ਰਸਤੇ ਵਾਹਗਾ ਬਾਰਡਰ ਦੇ ਥਰੂ ਹੀ ਅਫਗਾਨਿਸਤਾਨ ਜਾਣੀਆਂ ਸਨ, ਇਹ ਫੈਸਲਾ ਲਿਆ ਗਿਆ ਸੀ। ਲੇਕਿਨ ਪਾਕਿਸਤਾਨ ਵੱਲੋਂ ਉਹ ਟਰੱਕ ਵਾਹਗਾ ਬਾਰਡਰ ਤੇ ਰੋਕ ਦਿੱਤੇ ਗਏ ਸੀ ਔਰ ਕਾਫੀ ਲੰਮੇ ਸਮੇਂ ਤੱਕ ਉਸ ਰਾਹਤ ਸਮੱਗਰੀ ਨੂੰ ਰੋਕਿਆ ਗਿਆ ਸੀ। ਬਾਅਦ ਵਿੱਚ ਜਦੋਂ ਯੂਨਾਈਟਿਡ ਨੇਸ਼ਨਜ਼ ਵੱਲੋਂ ਇਹ ਮੁੱਦਾ ਉਠਾਇਆ ਗਿਆ, ਉਹਨਾਂ ਵੱਲੋਂ ਦਖਲ ਦਿੱਤਾ ਗਿਆ ਕਿ ਤੁਸੀਂ ਰਾਹਤ ਸਮੱਗਰੀ ਕਿਉਂ ਰੋਕ ਰਹੇ ਹੋ, ਤਾਂ ਉਹਨਾਂ ਵੱਲੋਂ ਇਹ ਸ਼ਰਤਾਂ ਲਾਈਆਂ ਗਈਆਂ ਕਿ ਜਿਹੜੀ ਰਾਹਤ ਸਮੱਗਰੀ ਹੈ ਉਹ ਭਾਰਤ ਦੇ ਟਰੱਕਾਂ 'ਚ ਨਹੀਂ ਜਾਏਗੀ, ਉਹਨੂੰ ਪਹਿਲਾਂ ਅਨਲੋਡ ਕਰੋ, ਫਿਰ ਪਾਕਿਸਤਾਨ ਦੇ ਟਰੱਕਾਂ ਵਿੱਚ ਉਹਨੂੰ ਲੋਡ ਕਰੋ ਤੇ ਪਾਕਿਸਤਾਨ ਦੇ ਟਰੱਕਾਂ ਦੇ ਵਿੱਚ ਉਹ ਜਿਹੜੀ ਸਮੱਗਰੀ ਹੈ ਉਹ ਅਫਗਾਨਿਸਤਾਨ ਜਾਏਗੀ।
ਜਦੋਂ ਕਿਸੇ ਦੇਸ਼ ਦੇ ਇਰਾਦੇ ਜਾਂ ਉਹਨਾਂ ਦੀ ਨੀਅਤ ਇਸ ਤਰੀਕੇ ਦੀ ਹੋਵੇ ਕਿ ਉਹ ਇਨਸਾਨੀਅਤ ਦੇ ਨਾਤੇ ਜਿਹੜੀ ਰਾਹਤ ਸਮੱਗਰੀ ਭੇਜੀ ਗਈ ਹੈ ਉਹਨੂੰ ਵੀ ਰੋਕਦੇ ਹੋਣ, ਉਹਦੇ ਵਿੱਚ ਵੀ ਅੜਿੱਕੇ ਲਾਉਂਦੇ ਹੋਣ, ਤਾਂ ਤੁਸੀਂ ਇਹ ਕਿਵੇਂ ਉਮੀਦ ਕਰ ਸਕਦੇ ਹੋ? ਕਿਸ ਬਿਨਾਹ ਦੇ ਉੱਤੇ ਤੁਸੀਂ ਇਹ ਮੰਗ ਰੱਖ ਰਹੇ ਹੋ ਕਿ ਜੀ ਰਸਤਾ ਖੋਲ੍ਹੋ, ਉਹਦੇ ਨਾਲ ਸਾਡੀ ਸੈਂਟਰਲ ਏਸ਼ੀਆ ਤੱਕ ਵਪਾਰ ਵੱਧ ਜਾਏਗਾ, ਰਸਤੇ ਖੁੱਲ੍ਹ ਜਾਣਗੇ? ਉਹ ਤਾਂ ਰਾਹਤ ਸਮੱਗਰੀ ਵੀ ਜਿਹੜੀ ਹੈ ਉਹ ਜਾਣ ਨਹੀਂ ਦਿੰਦੇ, ਉਸ ਦੇ ਉੱਪਰ ਵੀ ਰੋਕਾਂ ਲਗਾਉਂਦੇ ਨੇ, ਅੜਿੱਕੇ ਪੈਦਾ ਕਰਦੇ ਨੇ। ਤੇ ਤੁਹਾਨੂੰ ਇਹ ਕਿਵੇਂ ਲੱਗਦਾ ਹੈ ਕਿ ਤੁਹਾਡਾ ਜਿਹੜਾ ਵਪਾਰ ਦਾ ਸਮਾਨ ਹੈ ਉਹਨੂੰ ਸੜਕ ਦੇ ਰਸਤੇ ਉਹ ਪਾਕਿਸਤਾਨ ਦੇ ਵਿੱਚੋਂ ਲੰਘ ਕੇ ਹੋਰਾਂ ਦੇਸ਼ਾਂ ਨੂੰ ਜਾਣ ਦੇਣਗੇ? ਕਿਸ ਬੁਨਿਆਦ ਦੇ ਉੱਤੇ ਇਹ ਤੁਸੀਂ ਜਿਹੜੇ ਸੁਪਨੇ ਨੇ ਉਹ ਪਾਲੇ ਨੇ? ਕਿ ਇਹਦਾ ਕੋਈ ਇਹਦੇ ਪਿੱਛੇ ਕੋਈ ਤੱਥ ਨੇ, ਕੋਈ ਸੱਚਾਈ ਹੈ? ਫਿਰ ਇਹੋ ਜਿਹੀਆਂ ਮੰਗਾਂ ਕੀ ਸੋਚ ਕੇ ਮੰਗੀਆਂ ਜਾ ਰਹੀਆਂ ਨੇ? ਕੀ ਇਹ ਨਿਰਾਪੁਰਾ ਇੱਕ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਾ ਹੈ ਜਿਹਦੇ ਵਿੱਚ ਸਿਆਸੀ ਤੌਰ ਤੇ ਤੁਸੀਂ ਆਪਣੇ ਦੇਸ਼ ਨੂੰ, ਆਪਣੇ ਹੀ ਦੇਸ਼ ਦੀ ਸਰਕਾਰ ਨੂੰ ਬੁਰਾ ਠਹਿਰਾਉਣਾ ਚਾਹ ਰਹੇ ਹੋ ਦੁਨੀਆ ਦੇ ਸਾਹਮਣੇ? ਤੇ ਜੇ ਇਹ ਨੈਸ਼ਨਲ ਮੀਡੀਆ ਪ੍ਰੋਜੈਕਟ ਕਰੇਗਾ ਤਾਂ ਤੁਸੀਂ ਉਹਨੂੰ ਕਹੋਗੇ ਕਿ ਇਹ ਜਾਣ ਬੁੱਝ ਕੇ ਸਾਡੇ ਖਿਲਾਫ ਜੋ ਹੈ ਭਾਵਨਾਵਾਂ ਭੜਕਾ ਰਿਹਾ ਹੈ। ਅਜਿਹਾ ਕੰਮ ਅਸੀਂ ਕਰਦੇ ਹੀ ਕਿਉਂ ਆ? ਇਹਦੇ ਪਿੱਛੇ ਅਸੀਂ ਅਸਲੀਅਤਾਂ ਕੀ ਨੇ, ਤੱਥ ਕੀ ਨੇ, ਉਹ ਜਾਣਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਇਹਨਾਂ ਇਸ ਤਰ੍ਹਾਂ ਦੇ ਮੋਰਚੇ ਲਾਉਣ ਤੋਂ ਪਹਿਲਾਂ, ਇਸ ਤਰ੍ਹਾਂ ਦੀਆਂ ਮੰਗਾਂ ਰੱਖਣ ਤੋਂ ਪਹਿਲਾਂ? ਕੀ ਇਹ ਗੱਲ ਜਾਇਜ਼ ਹੈ ਕਿ ਤੁਸੀਂ ਆਪਣੇ ਦੇਸ਼ ਦੀ ਸਰਕਾਰ ਨੂੰ ਹੀ ਦੁਨੀਆ ਦੇ ਸਾਹਮਣੇ ਬੁਰਾ ਪੇਸ਼ ਕਰੋ? ਠੀਕ ਹੈ, ਤੁਹਾਡੇ ਮਤਭੇਦ ਆਪਣੇ ਦੇਸ਼ ਦੀ ਸਰਕਾਰ ਨਾਲ ਹੋ ਸਕਦੇ ਨੇ, ਉਹ ਜਾਇਜ਼ ਹੈ। ਤੁਸੀਂ ਉਸ ਸਰਕਾਰ ਦੀਆਂ ਨੀਤੀਆਂ ਤੋਂ ਖਫਾ ਹੋ ਸਕਦੇ ਹੋ, ਉਹਨਾਂ ਨੀਤੀਆਂ ਦੇ ਖਿਲਾਫ ਹੋ ਸਕਦੇ ਹੋ, ਇਹ ਵੀ ਜਾਇਜ਼ ਹੈ। ਤੁਸੀਂ ਉਹਨਾਂ ਨੀਤੀਆਂ ਦੇ ਖਿਲਾਫ ਅੰਦੋਲਨ ਖੜ੍ਹਾ ਕਰ ਸਕਦੇ ਹੋ, ਤੁਸੀਂ ਉਹਨਾਂ ਨੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰ ਸਕਦੇ ਹੋ, ਹਰ ਤਰ੍ਹਾਂ ਦੀ ਜਿਹੜਾ ਕੋਸ਼ਿਸ਼ ਹੈ ਉਹ ਕਰ ਸਕਦੇ ਹੋ, ਹਰ ਤਰ੍ਹਾਂ ਦਾ ਅੰਦੋਲਨ ਖੜ੍ਹਾ ਕਰ ਸਕਦੇ ਹੋ, ਹਰ ਤਰ੍ਹਾਂ ਦਾ ਵਿਰੋਧ ਕਰ ਸਕਦੇ ਹੋ, ਤੁਹਾਡਾ ਹੱਕ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਇਸ ਤੋਂ ਪਿੱਛੇ ਨਹੀਂ ਹਟ ਰਿਹਾ। ਲੇਕਿਨ ਆਪਣੇ ਦੇਸ਼ ਦੇ ਵਿੱਚ ਆਪਣੀ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਨਾ ਇੱਕ ਅਲੱਗ ਚੀਜ਼ ਹੈ, ਲੇਕਿਨ ਦੁਨੀਆ ਦੇ ਵਿੱਚ ਇਹ ਦਿਖਾਉਣਾ ਕਿ ਦੋ ਦੇਸ਼ਾਂ ਦੇ ਵਪਾਰ ਨੂੰ ਆਪਣੇ ਦੇਸ਼ ਦੀ ਸਰਕਾਰ ਨੇ ਰੋਕਿਆ ਹੋਇਆ ਹੈ, ਜਦਕਿ ਇਹ ਤੱਥਾਂ ਦੇ ਉਲਟ ਹੈ, ਉਹ ਜਾਇਜ਼ ਨਹੀਂ ਹੈ, ਉਸ ਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਤੁਸੀਂ ਗਲਤ ਤੱਥ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਕਿਉਂ ਕਰ ਰਹੇ ਹੋ ਇਹ ਤੁਸੀਂ ਹੀ ਜਾਣਦੇ ਹੋ, ਕਿਉਂਕਿ ਇਹਦੀ ਕੋਈ ਲੀਗਲ ਐਕਸਪਲੇਨੇਸ਼ਨ ਸਹੀ ਦਿਮਾਗ ਨਾਲ ਜੇ ਆਪਾਂ ਸੋਚੀਏ ਉਹ ਹੈ ਨਹੀਂ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਵਪਾਰ ਜਿਹੜਾ ਹੈ ਉਹ ਦੋ ਧਿਰਾਂ ਦੀ ਸਹਿਮਤੀ, ਆਪਸੀ ਮਿਲਵਰਤਨ ਜਾਂ ਇੱਛਾ ਸ਼ਕਤੀ ਨਾਲ ਹੁੰਦੇ ਨੇ, ਉਸ ਨੂੰ ਥੋਪਿਆ ਨਹੀਂ ਜਾ ਸਕਦਾ। ਤੁਸੀਂ ਇੱਕ ਦੁਕਾਨ ਖੋਲ੍ਹ ਸਕਦੇ ਹੋ, ਉਸ 'ਚ ਸਮਾਨ ਰੱਖ ਕੇ ਬੈਠ ਸਕਦੇ ਹੋ, ਲੇਕਿਨ ਗਾਹਕ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਉਹ ਆ ਕੇ ਤੁਹਾਡੀ ਚੀਜ਼ ਖਰੀਦੇ। ਹੁਣ ਇੱਥੇ ਇੱਕ ਹੋਰ ਬੜਾ ਬੁਨਿਆਦੀ ਫਰਕ ਹੈ ਜੋ ਅਸਲ ਦੇ ਵਿੱਚ ਹਾਲਾਤ ਨੇ ਕਿ ਕਿਸਾਨ ਜਦੋਂ ਆਪਣੀ ਫਸਲ ਮੰਡੀ 'ਚ ਲੈ ਕੇ ਆਉਂਦਾ ਹੈ, ਉਹ ਸਰਕਾਰ ਤੋਂ ਇਹ ਉਪੇਕਸ਼ਾ ਕਰਦਾ ਹੈ ਜਾਂ ਇਹ ਉਮੀਦ ਕਰਦਾ ਹੈ ਕਿ ਮੇਰੀ ਫਸਲ ਦਾ ਦਾਣਾ ਦਾਣਾ ਸਰਕਾਰ ਖਰੀਦੇ ਤੇ ਉਹ ਵੀ ਮਿਨੀਮਮ ਸਪੋਰਟ ਪ੍ਰਾਈਸ ਯਾਨੀ ਐਮ ਐਸ ਪੀ ਤੇ। ਠੀਕ ਹੈ, ਉਹ ਵੀ ਤੁਹਾਡਾ ਹੱਕ ਹੈ। ਤੁਸੀਂ ਆਪਣੀ ਸਰਕਾਰ ਤੋਂ ਉਮੀਦ ਕਰ ਰਹੇ ਹੋ, ਆਪਣੇ ਦੇਸ਼ ਦੀ ਸਰਕਾਰ ਤੋਂ ਉਮੀਦ ਕਰ ਰਹੇ ਹੋ ਕਿ ਮੈਂ ਜੋ ਵੀ ਲਿਆਂਦਾ ਹੈ, ਜੋ ਵੀ ਬੀਜਿਆ ਸੀ, ਜੋ ਵੀ ਮੈਂ ਉਗਾਇਆ ਹੈ, ਉਹ ਸਰਕਾਰ ਮੇਰੇ ਤੋਂ ਖਰੀਦੇ ਤੇ ਮੈਨੂੰ ਉਹਦਾ ਪੈਸਾ ਦੇਵੇ, ਭੁਗਤਾਨ ਕਰੇ। ਲੇਕਿਨ ਉਹ ਤੁਸੀਂ ਆਪਣੇ ਦੇਸ਼ ਦੀ ਸਰਕਾਰ ਤੋਂ ਆਪਣਾ ਹੱਕ ਮੰਗ ਸਕਦੇ ਹੋ। ਦੂਸਰੇ ਦੇਸ਼ ਦੀ ਸਰਕਾਰ ਦੇ ਨਾਲ ਜਦੋਂ ਵਪਾਰ ਕਰਨਾ ਹੋਵੇ, ਉਦੋਂ ਤੁਸੀਂ ਇਹ ਮੰਗ ਨਹੀਂ ਕਰ ਸਕਦੇ, ਜਿੱਦ ਨਹੀਂ ਕਰ ਸਕਦੇ ਕਿ ਮੇਰੀ ਚੀਜ਼ ਤੂੰ ਦਾਣਾ ਦਾਣਾ ਖਰੀਦੇਂਗਾ। ਉਹ ਵਪਾਰ ਨਹੀਂ ਹੁੰਦਾ। ਤੁਸੀਂ ਸਰਕਾਰ ਦੇ ਨਾਲ ਜਦੋਂ ਗੱਲ ਕਰਦੇ ਹੋ, ਆਪਣੇ ਦੇਸ਼ ਦੀ ਸਰਕਾਰ ਦੇ ਨਾਲ, ਉਦੋਂ ਤੁਹਾਡੇ ਹੱਕ ਹੁੰਦੇ ਨੇ, ਤੁਹਾਡੀਆਂ ਕੁਝ ਇੱਛਾਵਾਂ ਹੁੰਦੀਆਂ ਨੇ ਕਿ ਹਾਂ, ਮੇਰੀ ਸਰਕਾਰ ਤੋਂ ਮੈਨੂੰ ਇਹ ਉਮੀਦਾਂ ਨੇ, ਤੁਸੀਂ ਉੱਥੇ ਜਾਇਜ਼ ਹੁੰਦੇ ਹੋ। ਉਹ ਉਮੀਦਾਂ ਤੁਸੀਂ ਕਿਸੇ ਹੋਰ ਦੇਸ਼ ਦੀ ਸਰਕਾਰ ਤੋਂ ਨਹੀਂ ਰੱਖ ਸਕਦੇ ਜਾਂ ਉਹ ਹੱਕ ਦੀ ਤਰ੍ਹਾਂ ਨਹੀਂ ਮੰਗ ਸਕਦੇ ਕਿ ਹਾਂ, ਸਾਡੇ ਨਾਲ ਵਪਾਰ ਕਰੋ। ਵਪਾਰ ਕਰਨ ਦੇ ਲਈ ਤੁਹਾਡੀਆਂ ਜ਼ਰੂਰਤਾਂ, ਤੁਹਾਡੀਆਂ ਇੱਛਾਵਾਂ ਦੋਨੋਂ ਹੋਣੀਆਂ ਚਾਹੀਦੀਆਂ ਨੇ, ਤਾਂ ਵਪਾਰ ਹੁੰਦਾ ਹੈ। ਸਹਿਮਤੀ ਦੋਨਾਂ ਦੀ ਹੋਣੀ ਚਾਹੀਦੀ ਹੈ, ਤਾਂ ਵਪਾਰ ਹੁੰਦਾ ਹੈ। ਉਹਨੂੰ ਅੰਦੋਲਨਾਂ ਨਾਲ ਥੋਪਿਆ ਨਹੀਂ ਜਾ ਸਕਦਾ, ਖਾਸ ਕਰ ਕਿਸੇ ਦੂਸਰੇ ਦੇ ਉੱਪਰ। ਆਪਣੇ ਨਾਲ ਤਾਂ ਤੁਸੀਂ ਧੱਕਾ ਕਰ ਸਕਦੇ ਹੋ, ਦੂਸਰੇ ਨਾਲ ਨਹੀਂ ਕਰ ਸਕਦੇ। ਇਹ ਵੀ ਕਿਤੇ ਨਾ ਕਿਤੇ ਸਮਝਣ ਦੀ ਲੋੜ ਹੈ। ਸੋ ਜਦੋਂ ਮੈਂ ਇਹ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਵਾਹਗਾ ਖੋਲ੍ਹੋ, ਤੁਸੀਂ ਮੰਗ ਤਾਂ ਕਰ ਰਹੇ ਹੋ, ਪਰ ਕਿਉਂ? ਉਹਦੇ ਪਿੱਛੇ ਕਾਰਨ ਕੀ ਨੇ? ਉਹਦੇ ਪਿੱਛੇ ਤੱਥ ਕੀ ਨੇ? ਉਹਦੇ ਪਿੱਛੇ ਜਿਹੜੀ ਅਸਲੀ ਸਥਿਤੀ ਹੈ ਉਹ ਕੀ ਬਣੀ ਹੋਈ ਹੈ? ਹਜੇ ਮੈਂ ਇਸ ਦੇ ਵਿੱਚ ਇੱਕ ਵਾਰ ਵੀ ਜੋ ਡਰੋਨ ਆ ਰਹੇ ਨੇ, ਜੋ ਨਸ਼ਾ ਆ ਰਿਹਾ, ਜੋ ਗ੍ਰਨੇਡ ਆ ਰਹੇ ਨੇ, ਜੋ ਹਥਿਆਰ ਆ ਰਹੇ ਨੇ, ਉਹਦਾ ਜ਼ਿਕਰ ਤੱਕ ਨਹੀਂ ਕੀਤਾ। ਮੈਂ ਸੁਰੱਖਿਆ ਦੀ ਗੱਲ ਵੀ ਨਹੀਂ ਕੀਤੀ, ਮੈਂ ਸਮਗਲਿੰਗ ਦੀ ਗੱਲ ਵੀ ਨਹੀਂ ਛੇੜੀ, ਮੈਂ ਇਹ ਵੀ ਨਹੀਂ ਕਿਹਾ ਕਿ ਸਾਡੀ ਸੁਰੱਖਿਆ ਨੂੰ ਖਤਰਾ ਹੈ, ਕੋਈ ਅੰਦਰੂਨੀ ਸੁਰੱਖਿਆ ਨੂੰ ਖਤਰਾ ਹੈ, ਪਾਕਿਸਤਾਨ ਦੁਸ਼ਮਣੀ ਨਿਭਾ ਰਿਹਾ ਹੈ। ਅਜਿਹੀਆਂ ਗੱਲਾਂ ਜੋ ਅਕਸਰ ਸਭ ਤੋਂ ਪਹਿਲਾਂ ਕੀਤੀਆਂ ਜਾਂਦੀਆਂ ਨੇ, ਮੈਂ ਉਹ ਗੱਲ ਛੇੜੀ ਵੀ ਨਹੀਂ। ਮੈਂ ਸਿਰਫ ਔਰ ਸਿਰਫ ਵਪਾਰਕ ਤੌਰ ਦੇ ਉੱਤੇ ਕੀ ਚੀਜ਼ਾਂ ਹੋ ਸਕਦੀਆਂ ਨੇ, ਕੀ ਹੋਣੀਆਂ ਚਾਹੀਦੀਆਂ ਨੇ, ਕੀ ਤੱਥ ਨੇ, ਕੀ ਜ਼ਮੀਨੀ ਹਕੀਕਤ ਹੈ, ਸਿਰਫ ਤੇ ਸਿਰਫ ਉਹਦਾ ਹੀ ਜ਼ਿਕਰ ਕੀਤਾ ਹੈ, ਹੋਰ ਕਿਸੇ ਚੀਜ਼ ਦਾ। ਸੋ ਅਪੀਲ ਹੈ ਕਿ ਤੁਸੀਂ ਇਹਨਾਂ ਗੱਲਾਂ ਨੂੰ ਸਮਝੋ, ਸਮਝਣ ਤੋਂ ਬਾਅਦ ਕੋਈ ਜਿਹੜੀਆਂ ਮੰਗਾਂ ਨੇ ਉਹ ਦੇਸ਼ ਦੀ ਸਰਕਾਰ ਤੋਂ ਰੱਖੋ। ਉਹਦੇ ਸੰਦੇਸ਼ ਕੀ ਜਾਂਦੇ ਨੇ ਜਦੋਂ ਤੁਸੀਂ ਕੋਈ ਮਾਰਚ ਕੱਢਦੇ ਹੋ, ਕੋਈ ਅੰਦੋਲਨ ਕਰਦੇ ਹੋ, ਇਹ ਚੀਜ਼ਾਂ ਨੂੰ ਵੀ ਸਮਝਣ ਦੀ ਜ਼ਰੂਰਤ ਹੈ। ਸੋ ਸਿਆਸੀ ਫਾਇਦੇ ਕੀ ਹੋ ਸਕਦੇ ਨੇ, ਨੁਕਸਾਨ ਕੀ ਹੋ ਸਕਦੇ ਨੇ, ਸਿਆਸਤ ਦਾ ਇਸ ਤੇ ਕੀ ਅਸਰ ਪੈ ਸਕਦਾ ਹੈ, ਉਸ ਨਾਲੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਤੁਹਾਡੇ ਦੇਸ਼ ਦੀ ਇਮੇਜ ਦੇ ਉੱਪਰ, ਤੁਹਾਡੀ ਖੁਦ ਦੀ ਇਮੇਜ ਦੇ ਉੱਪਰ ਕੀ ਅਸਰ ਪੈਂਦੇ ਨੇ, ਪੰਜਾਬ ਦੇ ਬਾਰੇ ਦੇਸ਼ ਦੇ ਬਾਕੀ ਲੋਕ ਕੀ ਸੋਚਦੇ ਨੇ, ਉਸ ਦੇ ਉੱਪਰ ਇਹਨਾਂ ਮੰਗਾਂ ਦਾ ਕੀ ਅਸਰ ਪੈਂਦਾ ਹੈ। ਇਹ ਚੀਜ਼ਾਂ ਨੂੰ ਸਮਝਣ ਦੀ ਵੀ ਉਨੀ ਹੀ ਲੋੜ ਹੈ ਜਾਂ ਉਸ ਤੋਂ ਜ਼ਿਆਦਾ ਲੋੜ ਹੈ। ਇਹ ਵੀ ਸਾਡੇ ਜਿੰਨੇ ਵੀ ਆਗੂ ਨੇ, ਚਾਹੇ ਉਹ ਕਿਸਾਨ ਆਗੂ ਹੋਣ, ਚਾਹੇ ਉਹ ਸਾਡੇ ਸਿਆਸੀ ਆਗੂ ਹੋਣ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਣ ਜਾਂ ਕਿਸਾਨ ਜਥੇਬੰਦੀਆਂ ਹੋਣ ਜਾਂ ਬੁੱਧੀਜੀਵੀ ਹੋਣ, ਉਹਨਾਂ ਨੂੰ ਵੀ ਆਪਣੀਆਂ ਮੰਗਾਂ ਉਠਾਉਣ ਤੋਂ ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ, ਜ਼ਮੀਨੀ ਹਕੀਕਤਾਂ ਦੇ ਉੱਤੇ ਝਾਤੀ ਮਾਰਨ ਦੀ ਲੋੜ ਹੈ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਫੇਰ ਹੀ ਇਸ ਤਰ੍ਹਾਂ ਦੀ ਕੋਈ ਮੰਗ ਜਿਹੜੀ ਹੈ ਉਹ ਰੱਖੀ ਜਾਣੀ ਚਾਹੀਦੀ ਹੈ। ਉਸ ਮੰਗ ਨੂੰ ਜੇ ਤੁਸੀਂ ਚੰਗੇ ਤਰੀਕੇ ਨਾਲ ਸਪੋਰਟ ਕਰ ਸਕਦੇ ਹੋ, ਉਹਦੇ ਪਿੱਛੇ ਤੁਸੀਂ ਅੰਕੜੇ ਜਾਂ ਉਹਦੇ ਪਿੱਛੇ ਤੱਥ ਦੇ ਸਕਦੇ ਹੋ, ਉਹਦੇ ਉਹਨੂੰ ਸਾਬਤ ਕਰਨ ਦੀ ਤੁਹਾਡੇ ਕੋਲ ਕੁਛ ਨਾ ਕੁਛ ਮਟੀਰੀਅਲ ਹੈ, ਕੁਛ ਸਬੂਤ ਨੇ, ਫੇਰ ਹੀ ਜਿਹੜੀਆਂ ਅਜਿਹੀਆਂ ਮੰਗਾਂ ਨੇ ਉਹ ਅੱਗੇ ਰੱਖਣੀਆਂ ਚਾਹੀਦੀਆਂ ਨੇ, ਅੱਗੇ ਲਿਆਉਣੀਆਂ ਚਾਹੀਦੀਆਂ ਨੇ। ਇਹੀ ਮੇਰੀ ਗੁਜ਼ਾਰਿਸ਼ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਸ ਗੱਲਾਂ ਦੇ ਵਿੱਚੋਂ ਕੁਛ ਨਾ ਕੁਛ ਸੋਚਣ ਨੂੰ ਮਟੀਰੀਅਲ ਜ਼ਰੂਰ ਮਿਲੇਗਾ। ਇਸ ਦੇ ਉੱਤੇ ਚਰਚਾ ਨੂੰ ਅੱਗੇ ਵਧਾਉਣ ਦੇ ਲਈ ਕੋਈ ਨਾ ਕੋਈ ਵਿਚਾਰ, ਕੋਈ ਨਾ ਕੋਈ ਸੋਚ ਤੁਹਾਨੂੰ ਜ਼ਰੂਰ ਮਿਲੇਗੀ। ਇਸੇ ਆਸ਼ਾ ਦੇ ਨਾਲ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।